ਕੱਲ੍ਹ ਸਾਡੇ ਐਸਟੀਐਫ ਦੇ ਇੰਸਪੈਕਟਰ ਸਾਹਿਬ ਹਰਬੰਸ ਸਿੰਘ ਜੀ ਤੇ ਇਹਨਾਂ ਦੀ ਜਿਹੜੀ ਟੀਮ ਹੈਗੀ ਹੈ, ਇਹ ਸ਼ਨੀ ਮੰਦਰ ਲਾਗੇ ਟਿੱਬਾ ਰੋਡ ਤੇ ਉੱਥੇ ਗੰਦੇ ਨਾਲੇ ਲਾਗੇ ਤਸਕਰਾਂ ਦੇ ਸੰਬੰਧ ਵਿੱਚ ਮੌਜੂਦ ਸੀਗੇ ਤੇ ਜਿਸ ਸੰਬੰਧੀ ਆਲਰੇਡੀ ਸਾਡੇ ਕੋਲ ਏ ਆਈ ਜੀ ਸਾਹਿਬ, ਮਾਨਯੋਗ ਏ ਆਈ ਜੀ ਸਾਹਿਬ ਸ਼੍ਰੀ ਸਨੇਹਦੀਪ ਸ਼ਰਮਾ ਜੀ ਦੀ ਹਦਾਇਤਾਂ ਅਨੁਸਾਰ ਉੱਥੇ ਜਿਹੜੀ ਕਿ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਤੇ ਉਹਦੇ ਸਿਲਸਿਲੇ ਦੇ ਵਿੱਚ ਜਦ ਅਸੀਂ ਇੱਥੇ ਮੌਜੂਦ ਸੀਗੇ ਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਮੁਕੇਸ਼ ਕੁਮਾਰ ਇੱਕ ਗੰਜਾ, ਜਿਹਦਾ ਘਰ ਕੰਪਨੀ ਬਾਗ ਲਾਗੇ ਹੈਗਾ ਟਿੱਬਾ ਰੋਡ ਤੇ, ਤੇ ਉੱਧਰੋਂ ਇਹਨੇ ਹੈਰੋਇਨ ਦੀ ਸਪਲਾਈ ਵਾਸਤੇ ਆਪਣੇ ਮੋਟਰਸਾਈਕਲ ਤੇ ਜਾਣਾ ਹੈਗਾ ਵਿਜੇ ਨਗਰ ਸਾਈਡ ਨੂੰ। ਸੋ ਇਨਫੋਰਮੇਸ਼ਨ ਦੇ ਆਧਾਰ ਤੇ ਐਫ ਆਈ ਆਰ ਜਿਹੜੀ ਹੈ ਦਰਜ ਕਰਵਾਈ ਗਈ। ਸੋ ਇਹਨਾਂ ਦੇ ਨਾਲ police party sub inspector Naresh Kumar ji ਇਹਨਾਂ ਦੇ ਨਾਲ ਸੀਗੇ ਤੇ ਹੋਰ ਪੁਲਿਸ ਪਾਰਟੀ ਜਦੋਂ ਇਹ ਉੱਥੇ ਇਹਨਾਂ ਨੇ ਉਹਨਾਂ ਦੇ ਘਰ ਦੇ ਲਾਗੇ ਪਹੁੰਚ ਕੇ ਕੰਪਨੀ ਬਾਗ ਰੋਡ ਤੇ ਉੱਥੇ ਜਦੋਂ ਨਾਕਾਬੰਦੀ ਕੀਤੀ, ਨਾਕਾਬੰਦੀ ਦੌਰਾਨ ਮੁਕੇਸ਼ ਕੁਮਾਰ ਉਰਫ ਗੰਜਾ ਆਪਣੇ ਮੋਟਰਸਾਈਕਲ ਤੇ ਕਾਬੂ ਕੀਤਾ ਗਿਆ ਤੇ ਮੈਨੂੰ ਕਾਲ ਕਰਕੇ ਮੌਕੇ ਤੇ ਬੁਲਾਇਆ ਗਿਆ ਤੇ ਮੇਰੀ ਪ੍ਰੈਜ਼ੈਂਸ ਦੇ ਵਿੱਚ ਇਹਦਾ ਜਿਹੜਾ ਪਿੱਠੂ ਬੈਗ ਸੀਗਾ, ਬੈਗ ਦੇ ਵਿੱਚੋਂ ਸਰਚ ਕਰਨ ਤੇ ਇੱਕ ਕਿਲੋ ਦੋ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ।
ਜੀ। ਜੀ।
ਸਰ, ਪਹਿਲਾਂ ਵੀ ਕਿਤੇ ਮਾਮਲੇ ਇਹਨਾਂ ਤੇ ਕਾਫੀ ਦਰਜ ਹੈਗੇ?
ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਆ, ਪੰਜ ਮੁਕੱਦਮੇ ਇਹਦੇ ਖਿਲਾਫ ਆਲਰੇਡੀ ਦਰਜ ਹੈਗੇ, ਇੱਕ ਕਤਲ ਦਾ ਮੁਕੱਦਮਾ ਦਰਜ ਹੈ ਤੇ ਚਾਰ ਮੁਕੱਦਮੇ ਐਨ ਡੀ ਪੀ ਐਸ ਦੇ ਵੀ ਚੱਲ ਰਹੇ ਨੇ। ਇਹਦੇ
ਸਰ ਇਹ ਹੈਰੋਇਨ ਲੈ ਕੇ ਕਿੱਥੋਂ ਆਉਂਦਾ ਤੇ ਕਿੰਨਾ ਕਿੰਨਾ ਨੂੰ
ਸਰ
ਇਹਦੀ ਸਪਲਾਈ ਵੀ ਲੁਧਿਆਣੇ 'ਚ ਹੀ ਹੁੰਦੀ ਹੈ ਔਰ ਲੁਧਿਆਣੇ ਵਿੱਚੋਂ ਹੀ ਇਹ ਜਿਹੜੀ ਹੈ ਹੈਰੋਇਨ ਇਹ ਖਰੀਦ ਕਰਦਾ ਹੈ।
ਵੇਚਦਾ?
ਸਰ, ਜ਼ਮਾਨਤ ਤੋਂ ਕਦੋਂ ਆਇਆ ਇਹ ਬਾਹਰ?
ਸਰ ਇਹਦੀ ਅਮਾਊਂਟ
ਕਰੀਬ ਵੀਹ ਕੁ ਦਿਨ ਹੋਏ ਇਹਨੂੰ ਜ਼ਮਾਨਤ ਤੇ ਆਏ ਨੂੰ।
ਸਰ, ਇਹ ਅਮਾਊਂਟ ਕਿੰਨੀ ਕੁ ਦੀ ਹੋਏਗੀ?
ਅਮਾਊਂਟ ਅਸੀਂ ਅਸੈਸ ਨਹੀਂ ਕਰ ਸਕਦੇ ਇਹਦੀ।
ਓਕੇ।
ਸਰ, ਇਹਦੇ ਕੋਈ ਲਿੰਕ ਸਾਹਮਣੇ ਆਏ ਆ ਵੀ ਇਹ ਕੋਈ international link?
ਸਰ ਰਿਮਾਂਡ
International link ਬਾਰੇ ਨਹੀਂ ਹਜੇ ਕਲੀਅਰ ਕਿਹਾ ਜਾ ਸਕਦਾ, ਬਾਕੀ ਫਰਦਰ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੋਏਗੀ, ਇੰਟਰੋਗੇਸ਼ਨ ਤੋਂ ਬਾਅਦ ਪਤਾ ਲੱਗੇਗਾ।
ਸਰ, ਇਹ ਵੀ ਜਾਂਚ ਚੱਲੂਗੀ ਕਿ ਇਹ ਕਿੱਥੋਂ ਮਾਲ ਲੈਂਦਾ ਸੀ, ਕਿੱਦਾਂ ਨੂੰ ਅੱਗੇ ਮਾਲ ਦਿੰਦਾ ਸੀ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਇਹ ਸਾਰਾ ਇਹਦੇ ਆਪਾਂ ਇਹਦੀ ਡਿਟੇਲ ਦੇ ਵਿੱਚ ਇਹਦੀ ਜਿਹੜੀ ਹੈਗੀ।
ਸਰ, ਜਿਹੜਾ ਇਹਦਾ ਮੋਟਰਸਾਈਕਲ ਆ, ਉਹ ਕਿਹੜਾ ਇਹਦਾ ਆਪਣਾ ਸੀ ਜਾਂ ਉਹ ਵੀ ਚੋਰੀ ਦਾ?
ਮੋਟਰਸਾਈਕਲ ਬਿਨਾਂ ਕਾਗਜ਼ਾਤ ਦਾ ਹੈਗਾ।
ਜੀ।
ਤੇ
ਸਰ, ਇਹਦੇ ਕੋਈ ਸਾਥੀ ਹੋਰ ਹੋ ਸਕਦੇ ਆ?
ਸਰ ਇਹਦੀ
ਹੋ ਸਕਦੇ ਆ, ਮੈਟਰ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ ਵੀ ਕੀ ਕਰਦਾ ਸੀ ਇਹ ਪਹਿਲਾਂ?
ਸਰ ਰਿਮਾਂਡ
ਇਹਦੀ ਪਹਿਲਾਂ ਮੋਬਾਈਲ ਦੀ ਦੁਕਾਨ ਸੀਗੀ, ਮੋਬਾਈਲ ਦਾ ਕੰਮ ਕਰਦਾ ਸੀਗਾ, ਬਟ ਇਹ ਗਲਤ ਸੰਗਤੀ 'ਚ ਪੈ ਕੇ ਇਹਨੇ ਆਪ ਯੂਜ਼ ਕਰਨੀ ਵੀ ਸ਼ੁਰੂ ਕਰ ਦਿੱਤੀ ਸੀਗੀ ਹੈਰੋਇਨ ਅਤੇ ਫਿਰ ਅੱਗੇ ਇਹਨੇ ਸਪਲਾਈ ਕਰਨੀ ਵੀ ਸ਼ੁਰੂ ਕਰ ਦਿੱਤੀ ਸੀਗੀ। ਅਤੇ ਜੇ ਅੱਜ ਇਹ ਜੇਲ੍ਹ ਦੇ ਵਿੱਚ ਰਿਹਾ, ਕਰੀਬ ਚਾਰ ਪੰਜ ਮੁਕੱਦਮੇ ਦੇ ਦਰਜ ਹੈਗੇ, ਜਿਹ 'ਚੋਂ ਚਾਰ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਹੈ, ਉਹ ਤਾਂ ਜੇਲ੍ਹ 'ਚ ਹੀ ਰਿਹਾ ਹੈਗਾ। ਅਤੇ ਹੁਣ ਵੀਹ ਕੁ ਦਿਨ ਤੋਂ ਜਦੋਂ ਆਇਆ ਹੈਗਾ, ਆਉਣ 'ਤੇ ਇਹਦੀ ਫਿਰ ਜਿਹੜੇ ਇਹਦੇ ਪੁਰਾਣੇ ਜਿਹੜੇ ਹੈਗੇ ਇਹਦੇ ਗਾਹਕ, ਉਹਨਾਂ ਨੇ ਸਪਲਾਈ ਕਰਨੀ ਸ਼ੁਰੂ ਕਰ ਦਿੱਤੀ ਸੀ।
ਸਰ, ਐਸਟੀਐਫ ਕੀ ਕਾਰਵਾਈ ਕਰ ਰਹੀ ਹੈ ਹੁਣ?
ਐਸ ਟੀ ਐਫ ਪੂਰੀ ਜੜ੍ਹ ਤੱਕ ਜਾਏਗੀ ਜੀ, ਇਹਦਾ ਨੈਕਸਸ ਕੀ ਹੈਗਾ, ਇਹਦੇ ਨਾਲ ਕੌਣ ਕੌਣ ਹੈਗੇ ਜਿਹੜੇ ਇਹਦੀ ਮਦਦ ਕਰਦੇ, ਜਾਂ ਇਹਦੀ ਸਪਲਾਈ ਕਿੱਥੇ ਕਿੱਥੇ ਹੈਗੀ ਹੈ, ਇਹ ਸਾਰੀ ਡਿਟੇਲ ਜਿਹੜੀ ਹੈਗੀ ਹੈ।
ਸਰ, ਇਹ ਰਹਿੰਦੇ ਕਿੱਥੇ ਹੈਗੇ?
ਇਹ ਕੰਪਨੀ ਬਾਗ ਮੁਹੱਲਾ ਪੈਂਦਾ ਇੱਕ, ਉੱਥੇ ਦਾ ਰਹਿਣ ਵਾਲਾ ਹੈਗਾ।
ਜੀ। ਜੀ।
ਸਰ, ਰਿਮਾਂਡ ਰੂਡ ਵੀ ਲਓਗੇ ਜੀ ਇਹਨਾਂ?
ਅਤੇ ਉਹ ਮਕਾਨ ਆਪਣਾ ਜਾਂ ਕਿਰਾਏ 'ਤੇ ਹੈ ਜੀ?
ਇਹਦੇ ਇਹਦੀ ਕਲੀਅਰ ਕੱਟ ਇਨਵੈਸਟੀਗੇਸ਼ਨ ਹੋਏਗੀ ਇਹਦੀ, ਇਹਦੇ ਡਾਕੂਮੈਂਟ ਵਗੈਰਾ ਸਾਰੇ ਲਏ ਜਾਣਗੇ।
ਸਰ, ਰਿਮਾਂਡ ਵਗੈਰਾ ਵੀ ਇਹਨਾਂ ਦਾ ਲਓਗੇ ਵੀ ਰਿਮਾਂਡ ਲੈ ਕੇ?
ਹਾਂਜੀ ਹਾਂਜੀ ਬਿਲਕੁਲ, ਇਹਦਾ ਰਿਮਾਂਡ ਲਿਆ ਜਾਏਗਾ ਜੀ ਔਰ ਫਰਦਰ ਇਨਵੈਸਟੀਗੇਸ਼ਨ ਇਹਦੀ ਜਿਹੜੀ ਹੈਗੀ ਪੜਤਾਲ ਕੀਤੀ ਜਾਏਗੀ।